ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ, ਸੈਲ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜੇ ਮੈਂ ਸਾਰੇ ਭਵਨਾਂ ਦੇ ਪਦਾਰਥਾਂ ਦੇ ਢੇਰ ਵੀ ਸਾਂਭ ਲਵਾਂ ਤਾਂ ਵੀ ਤ੍ਰਿਸ਼ਨਾ ਦੇ ਅਧੀਨ ਰਹਾਂਗਾ, ਤ੍ਰਿਸ਼ਨਾ ਦੂਰ ਨਹੀਂ ਹੋ ਸਕਦੀ। ਦੁਨਿਆਵੀ ਪਦਾਰਥਾਂ ਦੇ ਢੇਰ ਲਾ ਕੇ ਵੀ ਭੁੱਖਿਆਂ ਦੀ ਭੁੱਖ ਨਹੀਂ ਮਿਟਦੀ। ਜੇ ਮੇਰੇ ਵਿੱਚ ਹਜ਼ਾਰਾਂ ਤੇ ਲੱਖਾਂ ਚਤੁਰਾਈਆਂ ਹੋਵਣ ਤਾਂ ਵੀ ਉਹਨਾਂ ਵਿੱਚੋਂ ਇੱਕ ਵੀ ਚਤੁਰਾਈ ਸਾਥ ਨਹੀਂ ਦਿੰਦੀ। ਲੱਖਾਂ ਚਲਾਕੀਆਂ, ਪਰ ਉਹਨਾਂ ਦੇ ਵਿੱਚੋਂ ਇੱਕ ਵੀ ਅੰਤ ਵਿੱਚ ਤੁਹਾਡੇ ਨਾਲ ਨਹੀਂ ਜਾਵੇਗੀ। ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜਦੋਂ ਵੀ ਘਰ ਦੇ ਵਿੱਚ ਪੈਸੇ ਦੀ ਕਮੀ ਮਹਿਸੂਸ ਹੋਵੇ ਜਾਂ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਇਸ ਸ਼ਬਦ ਦਾ ਜਾਪ ਕਰੋ। ਇਸ ਸ਼ਬਦ ਦਾ ਜਾਪ ਕਰਨ ਦੇ ਨਾਲ ਧਨ ਜਾਂ ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਉਹ ਆਪਣੇ ਆਪ ਚੱਲ ਕੇ ਤੁਹਾਡੇ ਕੋਲ ਆਵੇਗੀ। ਦੇਖੋ ਜੀ, ਕਈ ਵਾਰ ਆਪਣੇ ਉੱਤੇ ਕੋਈ ਵੀ ਮੁਸੀਬਤ ਅਚਾਨਕ ਪੈ ਜਾਂਦੀ ਹੈ, ਜਿਸ ਮੁਸੀਬਤ ਦੇ ਵਿੱਚ ਸਾਨੂੰ ਸਮਝ ਨਹੀਂ ਲੱਗਦੀ ਕਿ ਕੀ ਕੀਤਾ ਜਾਵੇ। ਜਿਸ ਤਰ੍ਹਾਂ ਕਈ ਵਾਰ ਸਾਨੂੰ ਅਚਾਨਕ ਧਨ ਦੀ ਲੋੜ ਪੈਂਦੀ ਹੈ ਜਾਂ ਕਈ ਵਾਰ ਕਿਸੇ ਹੋਰ ਚੀਜ਼ ਦੀ ਲੋੜ ਹੁੰਦੀ ਹੈ, ਤਾਂ ਆਪਾਂ ਸਭ ਤੋਂ ਪਹਿਲਾਂ ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਕੰਮ ਅਸੀਂ ਕਰਦੇ ਹਾਂ ਆਪਣੇ ਰਿਸ਼ਤੇਦਾਰ, ਦੋਸਤਾਂ, ਮਿੱਤਰਾਂ ਨੂੰ ਫੋਨ ਕਰਦੇ ਹਾਂ ਜਾਂ ਉਹਨਾਂ ਦੇ ਕੋਲ ਜਾਂਦੇ ਹਾਂ ਅਤੇ ਉਹਨਾਂ ਕੋਲੋਂ ਮਦਦ ਮੰਗਦੇ ਹਾਂ। ਅਤੇ ਬਹੁਤੇ ਮੇਰੇ ਵੀਰਾਂ ਭੈਣਾਂ ਦੇ ਨਾਲ ਇਹ ਹੁੰਦਾ ਹੈ ਕਿ ਅੱਗੋਂ ਨਾ ਹੋ ਜਾਂਦੀ ਹੈ ਅਤੇ ਉਹ ਨਿਰਾਸ਼ ਹੋ ਕੇ ਆ ਜਾਂਦੇ ਹਨ। ਤਾਂ ਇੱਥੇ ਸਾਨੂੰ ਸਭ ਤੋਂ ਪਹਿਲਾਂ ਕੀ ਕੰਮ ਕਰਨਾ ਚਾਹੀਦਾ ਹੈ? ਜਦੋਂ ਵੀ ਕੋਈ ਮੁਸੀਬਤ ਹੋਵੇ ਜਾਂ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਸਭ ਤੋਂ ਪਹਿਲਾਂ ਕੰਮ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਵਾਹਿਗੁਰੂ ਅਕਾਲ ਪੁਰਖ ਜੀ, ਮੇਰੇ ਉੱਤੇ ਇਹ ਮੁਸੀਬਤ ਆ ਗਈ ਹੈ ਜਾਂ ਮੈਨੂੰ ਇਸ ਚੀਜ਼ ਦੀ ਜ਼ਰੂਰਤ ਹੈ। ਕਹਿਣਾ ਕਿ ਪਾਤਸ਼ਾਹ, ਤੁਸੀਂ ਮੇਰੀਆਂ ਸਭ ਜ਼ਰੂਰਤਾਂ ਪੂਰੀਆਂ ਕਰਨ ਵਾਲੇ ਹੋ, ਇਸ ਕਰਕੇ ਇਸ ਜ਼ਰੂਰਤ ਨੂੰ ਵੀ ਤੁਸੀਂ ਹੀ ਪੂਰਾ ਕਰਨਾ ਹੈ। ਤੁਹਾਨੂੰ ਫਿਕਰ ਹੈ, ਤੁਸੀਂ ਹੀ ਮੇਰੀ ਗਰੀਬ ਦੀ ਲਾਜ ਰੱਖਣੀ ਹੈ। ਤੇ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਜੁਗਤੀ ਦੱਸਣ ਜਾ ਰਹੇ ਹਾਂ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ, ਕਿਉਂਕਿ ਇਸ ਜੁਗਤੀ ਨੂੰ ਅਪਣਾ ਕੇ ਸਾਨੂੰ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਨਹੀਂ ਬਲਕਿ ਦਸ ਗੁਣਾ ਵੱਧ ਤਰੱਕੀ ਮਿਲੇਗੀ, ਕਿਉਂਕਿ ਇਹ ਸਾਡੇ ਗੁਰੂ ਦੇ ਬਚਨ ਹਨ ਅਤੇ ਗੁਰੂ ਦੇ ਬਚਨ ਕਦੇ ਵੀ ਝੂਠੇ ਨਹੀਂ ਹੁੰਦੇ। ਗੁਰੂ ਦੇ ਬਚਨ ਜੋ ਇੱਕ ਵਾਰ ਮੂੰਹੋਂ ਨਿਕਲ ਜਾਂਦੇ ਨੇ ਉਹ ਅਟਲ ਨੇ। ਗੁਰੂ ਦੇ ਬਚਨਾਂ ਨੂੰ ਕੋਈ ਵੀ ਪਾਣੀ ਦਾ ਵਹਾਅ, ਤੱਪਦੀ ਜਾਂ ਕੋਈ ਵੀ ਹੋਰ ਚੋਰ ਉਹਨਾਂ ਨੂੰ ਚੁਰਾ ਨਹੀਂ ਸਕਦਾ। ਉਹਦਾ ਜੋ ਮੂੰਹੋਂ ਨਿਕਲ ਗਿਆ ਉਹ ਅਟਲ ਸੱਚਾਈ ਹੈ।
ਉਹ ਰਵੇਗਾ। ਬਸ ਗੱਲ ਇੰਨੀ ਹੁੰਦੀ ਹੈ ਕਿ ਗੁਰੂ ਦੇ ਬਚਨ ਸੱਚੇ ਨੇ, ਪਰ ਉਹ ਬਚਨ ਸਾਨੂੰ ਕਮਾਉਣੇ ਪੈਂਦੇ ਨੇ। ਭਾਵ ਜੋ ਸਾਡੇ ਗੁਰੂ ਸਾਹਿਬਾਂ ਨੇ ਕਹਿ ਦਿੱਤਾ ਉਹ ਹੋਵੇਗਾ, ਪਰ ਹੋਵੇਗਾ ਤਾਂ ਜੇ ਅਸੀਂ ਗੁਰੂ ਦੇ ਦੱਸੇ ਅਨੁਸਾਰ ਕਰਾਂਗੇ। ਤਾਂ ਬਸ ਅੱਜ ਦੀ ਵੀਡੀਓ ਦੇ ਵਿੱਚ ਉਹ ਜੁਗਤੀ ਦੱਸਣ ਜਾ ਰਹੇ ਹਾਂ। ਤਾਂ ਦੇਖਣਾ ਘਰ ਦੇ ਵਿੱਚ ਹਮੇਸ਼ਾ ਧਨ ਦੌਲਤ ਰਵੇਗੀ, ਬਰਕਤਾਂ ਰਹਿਣਗੀਆਂ, ਖੁਸ਼ੀਆਂ ਰਹਿਣਗੀਆਂ, ਕਿਉਂਕਿ ਗੁਰੂ ਦੇ ਬਚਨ ਅਨਮੋਲ ਹਨ ਜਿਨ੍ਹਾਂ ਦੀ ਕੋਈ ਵੀ ਕੀਮਤ ਨਹੀਂ ਹੈ। ਤਾਂ ਮੇਰੇ ਵਾਹਿਗੁਰੂ ਜੀ ਦੇ ਅਨਮੋਲ ਬਚਨ ਜੋ ਆਪਾਂ ਕਮਾਉਣੇ ਹਨ, ਉਹ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਨ ਜਾ ਰਹੀ ਹਾਂ। ਸਾਖੀ ਨੂੰ ਪੂਰਾ ਜ਼ਰੂਰ ਸੁਣਿਓ ਜੇ। ਸਾਧ ਸੰਗਤ ਜੀ, ਇੱਦਾਂ ਹੀ ਕਹਿੰਦੇ ਕਿ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਗੱਲ ਹੈ ਕਿ ਉਹਨਾਂ ਦਾ ਇੱਕ ਬੜਾ ਹੀ ਪਿਆਰਾ ਸਿੱਖ ਹੋਇਆ। ਉਹ ਬੜਾ ਕਮਾਈ ਵਾਲਾ ਸਿੱਖ, ਉਹ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਹੈ ਤੇ ਕਹਿੰਦੇ ਕਿ ਕੁਝ ਕਾਰਨਾਂ ਦੇ ਕਰਕੇ ਉਹ ਦਸਵੰਧ ਉਹ ਗੁਰੂ ਤੱਕ ਪਹੁੰਚਾ ਨਾ ਸਕਿਆ। ਇਸੇ ਤਰ੍ਹਾਂ ਕਹਿੰਦਾ ਕਿ ਇੱਕ ਸਾਲ ਮੁੱਕ ਗਿਆ ਤੇ ਇੱਕ ਸਾਲ ਦੇ ਬਾਅਦ ਉਹਦੀ ਕੀਤੀ ਹੋਈ ਨੇਕ ਕਮਾਈ ਦੇ ਵਿੱਚੋਂ ਇਤਿਹਾਸਕਾਰ ਲਿਖਦੇ ਹਨ ਕਿ ਪੰਜ ਕੁ ਰੁਪਏ ਇਕੱਠਾ ਹੋ ਗਿਆ। ਤਾਂ ਉਸਨੇ ਜਦੋਂ ਦੇਖ ਕਿ ਪੰਜ ਸੌ ਰੁਪਇਆ ਇਕੱਠਾ ਹੋ ਗਿਆ, ਤਾਂ ਉਸਨੇ ਜਦੋਂ ਦੇਖਿਆ ਕਿ ਪੰਜ ਸੌ ਰੁਪਇਆ ਹੋ ਗਿਆ ਹੈ ਅਤੇ ਇੱਕ ਸਾਲ ਹੋ ਗਿਆ ਹੈ, ਮੈਂ ਗੁਰੂ ਜੀ ਤੱਕ ਉਹਨਾਂ ਦਾ ਦਸਵੰਧ ਨਾ ਪਹੁੰਚਾਇਆ ਹੈ ਅਤੇ ਨਾ ਹੀ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਹਨ। ਸਾਧ ਸੰਗਤ ਜੀ, ਉਹਨੇ ਤਿਆਰੀ ਕੀਤੀ, ਉਸ ਸਿੱਖ ਨੇ ਗੁਰੂ ਪਾਤਸ਼ਾਹ ਜੀ ਦੇ ਕੋਲ ਜਾ ਕੇ ਦਰਸ਼ਨ ਕਰਕੇ ਦਸਵੰਧ ਉਹਨਾਂ ਦੇ ਚਰਨਾਂ ਦੇ ਵਿੱਚ ਭੇਟ ਕਰਕੇ ਆਵਾਂਗਾ। ਤੇ ਕਹਿੰਦੇ ਅਚਾਨਕ ਹੀ ਉਸ ਨੂੰ ਕੋਈ ਕੰਮ ਪੈ ਗਿਆ ਤਾਂ ਉਸ ਦਾ ਜਾਣ ਦਾ ਜਿਹੜਾ ਕੰਮ ਸੀ ਉਹ ਕੈਂਸਲ ਹੋ ਗਿਆ। ਪਰ ਉਸਨੇ ਜੋ ਗੱਲ ਠਾਣ ਲਈ ਹੈ ਉਹ ਠਾਣ ਲਈ ਸੀ। ਉਸਨੇ ਕਿਹਾ ਕਿ ਨਹੀਂ, ਹੁਣ ਇੱਕ ਸਾਲ ਹੋ ਗਿਆ ਹੈ, ਇਸ ਤੋਂ ਉੱਪਰ ਦਾ ਸਮਾਂ ਨਹੀਂ ਪਵੇਗਾ, ਜੇ ਮੈਂ ਨਹੀਂ ਜਾ ਸਕਦਾ ਤਾਂ ਮੇਰਾ ਬੇਟਾ ਚਲਾ ਜਾਵੇਗਾ। ਤਾਂ ਕਹਿੰਦੇ ਉਸਨੇ ਆਪਣੇ ਬੇਟੇ ਦੀ ਤਿਆਰੀ ਕਰ ਦਿੱਤੀ ਅਤੇ ਬੇਟੇ ਗੋਪਾਲ ਦਾਸ ਨੂੰ ਕਿਹਾ ਕਿ ਬੇਟਾ, ਇੱਕ ਸਾਲ ਹੋ ਗਿਆ ਹੈ ਗੁਰੂ ਦਾ ਦਸਵੰਧ ਕੱਢਦੇ ਨੂੰ, ਪਰ ਗੁਰੂ ਦੇ ਚਰਨਾਂ ਦੇ ਵਿੱਚ ਭੇਟ ਨਹੀਂ ਕੀਤਾ ਗਿਆ। ਤੁਸੀਂ ਅਨੰਦਪੁਰ ਸਾਹਿਬ ਜਾਓ ਅਤੇ ਜਾ ਕੇ ਕਲਗੀਧਰ ਪਾਤਸ਼ਾਹ ਜੀ ਨੂੰ ਦਸਵੰਧ ਦੀ ਭੇਟਾ ਦੇ ਕੇ ਆਓ ਅਤੇ ਨਾਲ ਹੀ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਨਿਹਾਲ ਕਰੋ। ਅਤੇ ਜਦੋਂ ਉਸਦਾ ਬੇਟਾ ਅਨੰਦਪੁਰ ਸਾਹਿਬ ਜੀ ਨੂੰ ਦਸਵੰਧ ਲੈ ਕੇ ਰਵਾਨਾ ਹੋਣ ਲੱਗਾ ਅਤੇ ਆਪਣੇ ਬੇਟੇ ਗੋਪਾਲ ਦਾਸ ਨੂੰ ਤੁਰਨ ਲੱਗਿਆ ਸਮਝਾਉਂਦੇ ਹੋਏ ਕਿਹਾ ਕਿ ਪੁੱਤਰ, ਪੂਰੀ ਸ਼ਰਧਾ ਭਾਵਨਾ ਦੇ ਨਾਲ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਜਾਵੀਂ ਕਿਉਂਕਿ ਪਾਤਸ਼ਾਹ ਜਦ ਖੁਸ਼ੀ ਦੇ ਵਿੱਚ ਆ ਜਾਂਦੇ ਹਨ ਤਾਂ ਉਹ ਦਾਤਾਂ ਦੇਣ ਲੱਗੇ ਰੁਕਦੇ ਨਹੀਂ, ਝੋਲੀ ਭਰ ਦਿੰਦੇ ਹਨ, ਅਨਮੋਲ ਦਾਤਾਂ ਸਾਡੀ ਝੋਲੀ ਦੇ ਵਿੱਚ ਪਾਉਂਦੇ ਨੇ। ਤਾਂ ਕਹਿੰਦੇ ਉਸ ਦਾ ਬੇਟਾ ਗੋਪਾਲ ਦਾਸ ਆਪਣੇ ਪਿਤਾ ਦੀ ਆਗਿਆ ਲੈ ਕੇ ਚੱਲ ਪਿਆ। ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਆਣ ਪਹੁੰਚਿਆ ਤਾਂ ਦੇਖਦਾ ਹੈ ਕਿ ਪਾਤਸ਼ਾਹ ਜੀ ਬੈਠੇ ਨੇ, ਲੋਕ ਆ ਰਹੇ ਨੇ, ਚਰਨਾਂ ਦੇ ਵਿੱਚ ਭੇਟਾਵਾਂ ਭੇਟ ਕਰ ਰਹੇ ਨੇ ਅਤੇ ਪਾਤਸ਼ਾਹ ਜੀ ਹਲਕਾ ਜਿਹਾ ਮੁਸਕਰਾ ਕੇ ਉਹਨਾਂ ਸਿੱਖਾਂ ਵੱਲ ਦੇਖ ਲੈਂਦੇ ਨੇ। ਇਹ ਦੇਖ ਕੇ ਗੋਪਾਲ ਦਾਸ ਸੋਚਣ ਲੱਗਾ ਕਿ ਉਸਦੇ ਮਨ ਦੇ ਵਿੱਚ ਵਿਚਾਰ ਆਈ ਕਿ ਮੈਂ ਤਾਂ ਪੰਜ ਸੌ ਰੁਪਇਆ ਲੈ ਕੇ ਆਇਆ ਹਾਂ, ਕਿਤੇ ਪਾਤਸ਼ਾਹ ਮੈਨੂੰ ਵੀ ਮੁਸਕਰਾ ਕੇ ਹੀ ਨਾ ਸਾਰ ਦੇਣ। ਪਿਤਾ ਜੀ ਤਾਂ ਕਹਿੰਦੇ ਸੀ ਕਿ ਕਲਗੀਧਰ ਪਾਤਸ਼ਾਹ ਜੀ ਬੜੀਆਂ ਅਨਮੋਲ ਦਾਤਾਂ ਦਿੰਦੇ ਨੇ, ਪਰ ਮੇਰੇ ਸਾਹਮਣੇ ਤੇ ਇਹਨਾਂ ਨੇ ਕਿਸੇ ਨੂੰ ਕੋਈ ਦਾਤ ਨਹੀਂ ਦਿੱਤੀ, ਸਿਰਫ ਵੇਖ ਕੇ ਮੁਸਕਰਾ ਸਿਰਫ ਦੇਖ ਕੇ ਮੁਸਕਰਾ ਰਹੇ ਹਨ। ਤਾਂ ਹੁਣ ਗੋਪਾਲ ਦਾਸ ਇੱਦਾਂ ਹੀ ਸੋਚਦਾ ਸੋਚਦਾ ਲਾਈਨ ਦੇ ਵਿੱਚ ਲੱਗ ਗਿਆ, ਕਿਉਂਕਿ ਗੋਪਾਲ ਦਾਸ ਦੇ ਅੰਦਰ ਪਾਤਸ਼ਾਹ ਜੀ ਦੇ ਦਰਸ਼ਨਾਂ ਦੀ ਕੋਈ ਤਾਂਘ ਨਹੀਂ ਸੀ, ਕੋਈ ਚਾਅ ਨਹੀਂ ਸੀ, ਕੋਈ ਭਾਵਨਾ ਨਹੀਂ ਸੀ। ਉਹ ਤਾਂ ਸਿਰਫ ਆਪਣੇ ਪਿਤਾ ਦਾ ਮਨ ਰੱਖਣ ਕਰਕੇ ਆਇਆ ਸੀ। ਤੇ ਕਹਿੰਦੇ ਇੰਝ ਹੀ ਸੋਚੀ ਪਿਆ ਲਾਈਨ ਦੇ ਵਿੱਚ ਲੱਗ ਗਿਆ। ਹੁਣ ਜਦ ਵਾਰੀ ਆਈ ਤਾਂ ਪੰਜ ਸੌ ਰੁਪਇਆ ਕੱਢ ਕੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ। ਇੱਧਰ ਮੇਰੇ ਕਲਗੀਧਰ ਪਾਤਸ਼ਾਹ, ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਪਾਤਸ਼ਾਹ ਜੀ ਨੇ ਆਪਣੇ ਸਿੱਖ ਵੱਲ ਇਸ਼ਾਰਾ ਕੀਤਾ ਤਾਂ ਸਿੱਖ ਅੰਦਰ ਗਿਆ ਤੇ ਤੇ ਜਾ ਕੇ ਅੰਦਰੋਂ ਸਰਬ ਲੋਹ ਦਾ ਕੜਾ ਲੈ ਕੇ ਆ ਗਿਆ। ਕਹਿੰਦੇ ਪਾਤਸ਼ਾਹ ਨੇ ਆਪਣੇ ਹੱਥੀਂ ਇਹ ਕੜਾ ਗੋਪਾਲ ਦਾਸ ਨੂੰ ਦੇ ਦਿੱਤਾ ਅਤੇ ਗੋਪਾਲ ਦਾਸ ਨੂੰ ਉਸਦੇ ਪਿਤਾ ਦਾ ਨਾਮ ਲੈ ਕੇ ਕਿਹਾ ਕਿ ਜਾ ਕਿਹਾ ਕਿ ਜਾ ਗੁਰੂ ਨਾਨਕ ਪਾਤਸ਼ਾਹ ਜੀ ਤੇਰਾ ਭਲਾ ਕਰਨ। ਤਾਂ ਕਹਿੰਦੇ ਗੋਪਾਲ ਦਾਸ ਤਾਂ ਬੜਾ ਮਾਯੂਸ ਜਿਹਾ ਹੋ ਗਿਆ। ਉਹਨੇ ਕਿਹਾ ਕਿ ਮੈਂ ਤਾਂ ਪੰਜ ਸੌ ਰੁਪਇਆ ਭੇਟ ਕੀਤਾ ਤੇ ਪੰਜ ਸੌ ਦੇ ਬਦਲੇ ਗੁਰੂ ਨੇ ਮੈਨੂੰ ਇੱਕ ਕੜਾ ਦਿੱਤਾ ਤੇ ਨਾਲ ਕਹਿ ਤਾ ਕਿ ਗੁਰੂ ਨਾਨਕ ਤੇਰਾ ਭਲਾ ਕਰਨ। ਤੇ ਪਿਤਾ ਜੀ ਤਾਂ ਕਹਿੰਦੇ ਸੀ ਕਿ ਬਹੁਤ ਦਾਤਾਂ ਦੇ ਕੇ ਭੇਜਦੇ ਨੇ। ਕਹਿੰਦਾ ਬੜਾ ਉਦਾਸ ਹੋਇਆ, ਮਾਯੂਸ ਹੋਇਆ ਤੇ ਵਾਪਸ ਆਪਣੇ ਘਰ ਨੂੰ ਚੱਲ ਪਿਆ। ਰਸਤੇ ਦੇ ਵਿੱਚ ਤੁਰਦਿਆਂ ਤੁਰਦਿਆਂ ਭੁੱਖ ਲੱਗੀ ਤੇ ਇੱਕ ਸ਼ਰਧਾਵਾਨ ਸਿੱਖ ਮਿਲ ਗਿਆ। ਤਾਂ ਉਸ ਸਿੱਖ ਨੇ ਉਸ ਨੂੰ ਆਪਣੇ ਘਰੇ ਲਿਜਾ ਕੇ ਪ੍ਰਸ਼ਾਦਾ ਪਾਣੀ ਛਕਾਇਆ ਤੇ ਕਹਿੰਦੇ ਗੱਲਾਂ ਗੱਲਾਂ ਦੇ ਵਿੱਚ ਪਤਾ ਲੱਗਾ ਕਿ ਇਹ ਗੋਪਾਲ ਦਾਸ ਤੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆ ਰਿਹਾ ਹੈ। ਤਾਂ ਜਦ ਉਹ ਸਿੱਖ ਨੇ ਬੜਾ ਖੁਸ਼ ਹੋ ਕੇ ਪੁੱਛਿਆ, ਤੁਸੀਂ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆ ਰਹੇ ਹੋ? ਤਾਂ ਅੱਗੋਂ ਗੋਪਾਲ ਦਾਸ ਨੇ ਬੜਾ ਮਾਯੂਸ ਤੇ ਉਦਾਸ ਹੋ ਕੇ ਕਿਹਾ, ਇਹ ਕਾਹਦੇ ਦਰਸ਼ਨ ਕਰਨੇ ਸੀ, ਮੈਂ ਤਾਂ ਮੇਰੇ ਪਿਤਾ ਜੀ ਵੱਲੋਂ ਇਕੱਠਾ ਕੀਤਾ ਹੋਇਆ ਦਸਵੰਧ ਭੇਟ ਕਰਨ ਆਇਆ ਸੀ। ਬਾਬਾ ਜੀ ਦੇ ਕੋਲ ਕਾਫੀ ਸਮੇਂ ਤੋਂ ਦਸਵੰਧ ਨਹੀਂ ਸੀ ਪਹੁੰਚਾਇਆ ਗਿਆ। ਮੇਰੇ ਪਿਤਾ ਜੀ ਕਹਿੰਦੇ ਸਨ ਕਿ ਉਹ ਤਾਂ ਬੜੀਆਂ ਅਨਮੋਲ ਦਾਤਾਂ ਦੇ ਕੇ ਭੇਜਦੇ ਨੇ, ਪਰ ਗੁਰੂ ਜੀ ਨੇ ਤਾਂ ਪੰਜ ਸੌ ਰੁਪਏ ਦੇ ਬਦਲੇ ਮੈਨੂੰ ਆਹ ਕੜਾ ਦੇ ਦਿੱਤਾ, ਕੋਈ ਵੀ ਦਾਤ ਮੇਰੀ ਝੋਲੀ ਦੇ ਵਿੱਚ ਨਹੀਂ ਪਾਈ, ਇਹ ਤਾਂ ਘਾਟੇ ਦਾ ਸੌਦਾ ਹੈ। ਕਹਿੰਦੇ ਜਦ ਉਸ ਸਿੱਖ ਨੇ ਇਹ ਗੱਲ ਗੋਪਾਲ ਦਾਸ ਦੇ ਮੂੰਹੋਂ ਸੁਣੀ, ਉਸ ਸਿੱਖ ਨੂੰ ਗੋਪਾਲ ਦਾਸ ਦੇ ਉੱਤੇ ਬੜਾ ਗੁੱਸਾ ਆਇਆ, ਪਰ ਗੁੱਸਾ ਅੰਦਰੋਂ ਅੰਦਰੀ ਪੀ ਗਿਆ, ਕਿਉਂਕਿ ਜਦੋਂ ਗੁਰੂ ਨੂੰ ਪਿਆਰ ਕਰਨ ਵਾਲੇ ਸਿੱਖਾਂ ਦੇ ਸਾਹਮਣੇ ਕੋਈ ਗੁਰੂ ਦੀ ਨਿਰਾਦਰੀ ਕਰੇ ਤੇ ਫਿਰ ਸਿੱਖਾਂ ਨੂੰ ਗੁੱਸਾ ਆਉਣਾ ਸੁਭਾਵਿਕ ਹੈ। ਪਰ ਕਹਿੰਦੇ ਉਹ ਆਪਣਾ ਗੁੱਸਾ ਪੀ ਗਿਆ। ਉਸਨੇ ਗੋਪਾਲ ਦਾਸ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਰਾਤੋਂ ਰਾਤ ਆਪਣਾ ਜੋ ਵੀ ਘਰ-ਬਾਰ ਸੀ ਜਾਂ ਜੋ ਵੀ ਉਸਦੇ ਕੋਲ ਜ਼ਮੀਨ ਜਾਇਦਾਦ ਸੀ, ਉਹਨੇ ਆਪਣੇ ਪਿੰਡ ਦੇ ਸ਼ਾਹੂਕਾਰ ਨੂੰ ਵੇਚ ਦਿੱਤੀ ਸੀ। ਪੰਜ ਸੌ ਰੁਪਇਆ ਇਕੱਠਾ ਕਰਕੇ ਗਿਆ ਤੇ ਗੋਪਾਲ ਦਾਸ ਨੂੰ ਪੰਜ ਸੌ ਰੁਪਇਆ ਦੇ ਕੇ ਕਿਹਾ ਕਿ ਲੈ, ਜਿਹੜਾ ਤੂੰ ਪੰਜ ਸੌ ਰੁਪਇਆ ਗੁਰੂ ਚਰਨਾਂ ਦੇ ਵਿੱਚ ਭੇਟ ਕਰਕੇ ਆਇਆ ਸੀ, ਉਹ ਮੈਂ ਤੈਨੂੰ ਦੇ ਦਿੱਤਾ ਹੈ। ਹੁਣ ਤੂੰ ਇੰਝ ਕਰ, ਕਿਉਂਕਿ ਮੇਰੇ ਗੁਰੂ ਨੇ ਤੈਨੂੰ ਬਚਨ ਕਹੇ ਸਨ, ਜੋ ਚੀਜ਼ ਤੈਨੂੰ ਗੁਰੂ ਨੇ ਦਿੱਤੀ ਸੀ ਉਹ ਮੈਨੂੰ ਦੇ ਦੇ। ਕਹਿੰਦੇ ਗੋਪਾਲ ਦਾਸ ਮਾਇਆ ਦੇਖ ਕੇ ਖੁਸ਼ ਹੋ ਗਿਆ ਤੇ ਚਲੋ ਘਾਟਾ ਤਾਂ ਨਹੀਂ ਪਿਆ, ਘੱਟੋ ਘੱਟ ਆਪਣਾ ਪੰਜ ਸੌ ਰੁਪਇਆ ਤਾਂ ਵਾਪਸ ਆ ਗਿਆ। ਕਹਿੰਦੇ ਉਸਨੇ ਕੜਾ ਵੀ ਦੇ ਦਿੱਤਾ ਤੇ ਨਾਲ ਹੀ ਕਿਹਾ ਕਿ ਲੈ ਲੈ ਜੋ ਮੇਰੇ ਪਿਤਾ ਦੇ ਜਿਹੜੇ ਬਚਨ ਸਨ ਉਹ ਵੀ ਸੰਭਾਲ ਲੈ, ਗੁਰੂ ਨਾਨਕ ਪਾਤਸ਼ਾਹ ਤੇਰਾ ਭਲਾ ਕਰਨ। ਇੱਧਰ ਹੀ ਸਿੱਖ ਤੇ ਬਚਨ ਤੇ ਕੜਾ ਲੈ ਕੇ ਬਹੁਤ ਖੁਸ਼ ਹੋਇਆ ਤੇ ਇੱਧਰ ਗੋਪਾਲ ਦਾਸ ਮਾਇਆ ਲੈ ਕੇ ਖੁਸ਼ ਹੋਇਆ। ਘਰ ਪਹੁੰਚਿਆ ਤੇ ਸਾਰੀ ਘਟਨਾ ਪਿਤਾ ਜੀ ਨੂੰ ਦੱਸੀ। ਉਹ ਕਹਿੰਦੇ ਕਿ ਜਦੋਂ ਆਪਣੇ ਪੁੱਤਰ ਦੇ ਮੂੰਹੋਂ ਇਹ ਸਾਰੀ ਗੱਲਬਾਤ ਸੁਣੀ ਤੇ ਕਹਿੰਦੇ ਗੋਪਾਲ ਦਾਸ ਦੇ ਪਿਤਾ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਤੇ ਕਿਹਾ ਕਿ ਮੂਰਖ, ਉਹ ਸਿੱਖ ਨਹੀਂ ਸੀ, ਮੂਰਖ ਤੂੰ ਆ, ਤੂੰ ਤਾਂ ਅਸਲ ਕਮਾਈ ਉਸ ਸਿੱਖ ਨੂੰ ਦੇ ਕੇ ਆ ਗਿਆ। ਮੂਰਖਾ, ਤੈਨੂੰ ਨਹੀਂ ਪਤਾ ਕਿ ਗੁਰੂ ਦੇ ਬਚਨਾਂ ਦੀ ਕੋਈ ਕੀਮਤ ਨਹੀਂ ਹੁੰਦੀ। ਜਿਹੜੇ ਬਚਨ ਗੁਰੂ ਨੇ ਮੈਨੂੰ ਦਿੱਤੇ ਸਨ, ਇਹ ਬਚਨਾਂ ਨੂੰ ਕਮਾਉਣ ਦੇ ਲਈ ਤਾਂ ਸੰਤ ਮਹਾਂਪੁਰਖ ਪਹਾੜਾਂ ਉੱਤੇ ਜਾ ਕੇ ਜਨਮਾਂ ਜਨਮਾਂ ਤੱਕ ਤਪੱਸਿਆ ਕਰਦੇ ਨੇ, ਤਾਂ ਵੀ ਉਹਨਾਂ ਨੂੰ ਇਹ ਬਚਨ ਨਹੀਂ ਮਿਲਦੇ। ਤੇ ਮੈਨੂੰ ਤਾਂ ਸਿਰਫ ਇੰਨੇ ਕੁ ਕੱਢੇ ਹੋਏ ਦਸਵੰਧ ਦੇ ਨਾਲ ਹੀ ਗੁਰੂ ਪਿਤਾ ਨੇ ਏਡੇ ਬਚਨ ਕਰ ਦਿੱਤੇ ਸੀ, ਪਰ ਮੇਰੀ ਸਾਰੀ ਕਮਾਈ ਤੂੰ ਰਸਤੇ ਵਿੱਚ ਗਵਾ ਆਇਆ ਹੈ। ਬਸ ਹੁਣ ਗੋਪਾਲ ਦਾਸ ਦਾ ਪਿਤਾ ਸਿਰਫ ਪਛਤਾ ਰਿਹਾ ਸੀ। ਤੇ ਉਸੇ ਹੀ ਤਰ੍ਹਾਂ ਸਾਡੀ ਹਾਲਤ ਹੈ, ਅਸੀਂ ਵੀ ਆਪਣੇ ਗੁਰੂ ਦੇ ਬਚਨਾਂ ਨੂੰ ਕਮਾਉਣਾ ਨਹੀਂ ਸਿੱਖਿਆ। ਸਾਨੂੰ ਸਿਰਫ ਮਾਇਆ ਚਾਹੀਦੀ ਹੈ, ਦੁਨਿਆਵੀ ਸੁੱਖ ਚਾਹੀਦੇ ਨੇ। ਪਰ ਜਿਸ ਦਿਨ ਵੀ ਆਪ ਗੁਰੂ ਦੇ ਬਚਨਾਂ ਨੂੰ ਕਮਾ ਲਿਆ ਤਾਂ ਗੁਰੂ ਦੇ ਬਚਨਾਂ ਦੇ ਵਿੱਚ ਸਭ ਕੁਛ ਆ ਜਾਂਦਾ ਹੈ। ਤੇ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਨੇ, ਜੋ ਮਨੁੱਖ ਵੀ ਆਪਣੀ ਕੀਤੀ ਹੋਈ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਹੈ, ਦਸਵੰਧ ਤੋਂ ਭਾਵ ਹੁੰਦਾ ਹੈ ਕਿ ਆਪਣੀ ਕੀਤੀ ਹੋਈ ਕਮਾਈ ਦਾ ਦਸਵਾਂ ਹਿੱਸਾ ਕੱਢਣਾ। ਜਿਸ ਤਰ੍ਹਾਂ ਜੇਕਰ ਤੁਹਾਨੂੰ ਦਸ ਹਜ਼ਾਰ ਦੀ ਇਨਕਮ ਹੈ ਤਾਂ ਤੁਸੀਂ ਹਜ਼ਾਰ ਕੱਢ ਦੇਣਾ ਹੈ ਗੁਰੂ ਦੇ ਲਈ। ਉਹ ਤੁਸੀਂ ਗੁਰੂ ਦੇ ਘਰ ਦੇ ਵਿੱਚ ਦੇ ਕੇ ਕਿਸੇ ਲੋੜਵੰਦ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕਰ ਸਕਦੇ ਹੋ, ਪਰ ਉਹ ਦਸਵੇਂ ਹਿੱਸੇ ਦੇ ਉੱਤੇ ਆਪਣਾ ਕੋਈ ਹੱਕ ਨਹੀਂ ਹੁੰਦਾ। ਪਰ ਆਪਾਂ ਕੀ ਕਰਦੇ ਹਾਂ? ਨਾ ਤਾਂ ਦਸਵੰਧ ਕੱਢਦੇ ਹਾਂ ਅਤੇ ਕਦੇ ਸੌ ਰੁਪਇਆ ਗੁਰੂ ਦੇ ਘਰ, ਕਦੇ ਪੰਜਾਹ ਰੁਪਏ ਦੇ ਕੇ ਆ ਜਾਂਦੇ ਹਾਂ ਅਤੇ ਆਖ ਦਿੰਦੇ ਹਾਂ ਅਸੀਂ ਬਹੁਤ ਦਸਵੰਧ ਕੱਢਦੇ ਹਾਂ। ਵੱਧ ਤੋਂ ਵੱਧ ਪੰਜ ਸੌ ਰੁਪਇਆ ਗੁਰੂ ਘਰ ਭੇਟ ਕਰ ਦਿੰਦੇ ਹਾਂ। ਕਿਸੇ ਜ਼ਰੂਰਤਮੰਦ ਨੂੰ, ਲੋੜਵੰਦ ਨੂੰ ਦਿੱਤਾ, ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਵੱਡੇ ਦਾਨੀ ਹਾਂ। ਪਰ ਦਸਵੰਧ ਦਾ ਮਤਲਬ ਹੁੰਦਾ ਹੈ ਦਸਵਾਂ ਹਿੱਸਾ ਪੂਰਾ ਕਰੋ। ਆਪਾਂ ਵੀ ਕਲਗੀਧਰ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਨੂੰ ਕਮਾਉਣ ਦੀ ਕੋਸ਼ਿਸ਼ ਕਰੀਏ ਤਾਂ ਦੇਖਣਾ ਜਿਸ ਦਿਨ ਵੀ ਦਸਵਾਂ ਹਿੱਸਾ ਕੱਢਣਾ ਸ਼ੁਰੂ ਕਰ ਦਿੱਤਾ ਤਾਂ ਸਾਡੀ ਕਮਾਈ ਦੇ ਵਿੱਚ ਵਾਧਾ ਹੋਵੇਗਾ, ਦਸ ਗੁਣਾ ਵਾਧਾ ਹੋ ਜਾਵੇਗਾ। ਗੁਰੂ ਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।